ਨਾਮ ਰਾਜਨਦੀਪ ਸ਼ਰਮਾ, ਕਬੱਡੀ ਕੋਚ, ਪਿੰਡ ਖੀਵਾ ਦਿਆਲੂਵਾਲਾ ਜੀ।
ਮਣਕੀਰਤ ਔਲਖ ਆਉਂਦੇ ਆ ਇੱਥੇ ਮਦਦ ਕਰਨ ਦੇ ਲਈ, ਕਿਵੇਂ ਉਹ ਸਬੱਬ ਬਣਦਾ ਹੈ, ਉਹਨਾਂ ਦੇ ਨਾਲ ਕਿਵੇਂ ਰਾਬਤਾ ਹੁੰਦਾ ਹੈ, ਕੀ ਘਰ ਦੇ ਵਿੱਚ ਇਹੋ ਜਿਹਾ ਵਾਪਰ ਗਿਆ, ਦੱਸਿਓ ਸਾਰਾ ਦੱਸੋ।
ਘਰ ਦੇ ਵਿੱਚ ਵੀਰੇ ਆਪਣਾ ਜਿਹੜੇ ਹੜ੍ਹ ਆਏ ਸੀਗੇ, ਜ਼ਿਆਦਾ ਮੀਂਹ ਪੈਣ ਕਰਕੇ ਆਪਣਾ ਘਰ ਸੀ ਜਿਹੜਾ ਸਾਰੇ ਹੀ ਸਾਰਾ ਡਿੱਗ ਪਿਆ ਸੀਗਾ। ਇਹ ਉਹਨਾਂ ਨੂੰ ਲੈ ਕੇ ਅਸੀਂ ਇੱਕ ਵੀਡੀਓ ਪਾਈ ਸੀਗੀ ਤੇ ਉਹ ਵੀਡੀਓ ਸਾਡੀ ਹੌਲੀ ਹੌਲੀ ਇੰਨੀ ਕੁ ਵਾਇਰਲ ਹੋ ਗਈ ਸੀ ਕਿ ਸਾਡਾ ਮੈਸੇਜ ਆ ਜਿਹੜਾ ਉਹ ਮ- ਮਨਕੀਰਤ ਵੀਰ ਤੱਕ ਪਹੁੰਚ ਗਿਆ ਸੀਗਾ। ਮਨਕੀਰਤ ਵੀਰ ਨੇ ਸਾਡੇ ਘਰ ਆ ਕੇ ਸਾਡੇ ਸਿਰ ਤੇ ਹੱਥ ਰੱਖਿਆ ਤੇ ਸਾਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ, ਸਾਡੇ ਘਰ ਦੀ ਵੀ ਸਪੋਰਟ ਕੀਤੀ, ਸਾਡੀ ਗੇਮ ਦੀ ਵੀ ਕਦਰ ਕੀਤੀ ਜੀ।
ਕੀ ਗੱਲਾਂ ਹੋਈਆਂ ਤੇ ਕੀ ਕਹਿ ਕੇ ਗਏ ਨੇ ਉਹ, ਕੀ ਕੁਝ ਮਦਦ ਕਰਕੇ ਗਏ ਨੇ?
ਮਦਦ ਵੀਰੇ ਆਪਣੇ ਘਰ ਲਈ ਪੰਜ ਲੱਖ ਰੁਪਈਆ ਤੇ ਨਾਲ ਛੋਟੀ ਭੈਣ ਦੇ ਵਿਆਹ ਵਾਸਤੇ ਪੰਜ ਲੱਖ ਰੁਪਈਆ ਤੇ ਨਾਲ ਹੀ ਮਤਲਬ ਕਬੱਡੀ ਟੂਰਨਾਮੈਂਟ ਤੇ ਜਿਹੜਾ ਸੋਹਾਣਾ ਸਾਹਿਬ ਕਬੱਡੀ ਟੂਰਨਾਮੈਂਟ ਹੋਊਗਾ, ਉਹ 'ਤੇ ਸਕਾਰਪੀਓ ਜਿਹੜੀ ਗੱਡੀ ਉਹਨਾਂ ਨੇ ਅਨਾਉਂਸ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੇਰੇ ਵੀਰ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਤੇ ਸਾਨੂੰ ਡਿਗਰੀਆਂ ਨੂੰ ਮਤਲਬ ਉਠਾ ਲਿਆ, ਵੀ ਅੱਗੇ ਵੀ ਸਾਨੂੰ ਹੌਸਲਾ ਵੱਧ ਗਿਆ ਵੀ ਹਾਂ, ਅਸੀਂ ਹੁਣ ਹੋਰ ਵੀ ਮਿਹਨਤ ਦੁੱਗਣੀ ਚੌਗਣੀ ਕਰਾਂਗੇ, ਵੀ ਬੱਚਿਆਂ ਨੂੰ ਵੀ, ਨਵੀਆਂ ਨਵੀਆਂ ਕੁੜੀਆਂ ਨੂੰ ਵੀ ਮਤਲਬ ਅੱਗੇ ਲੈ ਕੇ ਆਵਾਂਗੇ ਤੇ ਅਸੀਂ ਵੀ ਆਪਣਾ ਮਾਣ ਮਾਣ ਇੱਜ਼ਤ ਨਾਲ ਜੋ ਵੀ ਜਿਵੇਂ ਪਹਿਲਾਂ ਚੱਲਦੀਆਂ ਆ ਰਹੀਆਂ ਸੀ, ਉਵੇਂ ਜੇਕਰ ਅਸੀਂ ਹੁਣ ਵੀ ਮਿਹਨਤ ਕਰਾਂਗੇ। ਬਸ ਸਾਨੂੰ ਸਾਡੀ ਮਿਹਨਤ ਨੂੰ ਕਹਿਣ ਦਾ ਮਤਲਬ ਬਾਈ ਨੇ ਵੀ ਚਾਰ ਚੰਨ ਲਾਤੇ।
ਹੁਣ ਕੀ ਸੋਚ ਹੈ, ਕਿਉਂਕਿ ਤੁਹਾਡੇ ਪਰਿਵਾਰ ਦੇ ਹਾਲਾਤ ਤਾਂ ਬਦਲ ਦਿੱਤੇ, ਪਰ ਹੋਰ ਵੀ ਬਹੁਤ ਸਾਰੇ ਅਜਿਹੇ ਪਰਿਵਾਰ ਨੇ, ਤੁਹਾਡੀ ਕੀ ਸੋਚ ਬਦਲੀ ਉਸ ਚੀਜ਼ ਨੂੰ ਲੈ ਕੇ?
ਹੁਣ ਵੀਰੇ ਬਸ ਇਹੀ ਕਵਾਂਗੇ ਵੀ ਦੇਖੋ, ਇਕੱਲਾ ਆਪਣਾ ਘਰ ਨਹੀਂ ਡਿੱਗਿਆ ਹੈਗਾ, ਪੂਰਾ ਪੰਜਾਬ ਹੀ ਮਤਲਬ ਹੜ੍ਹਾਂ ਦੀ ਪੀੜਤ ਹੈ। ਵੀ ਚਲੋ ਆਪਾਂ ਕਿਸੇ ਨੂੰ ਦੇਣ ਜੋਗੇ ਤਾਂ ਨਹੀਂ ਹੈਗੇ, ਪਰ ਅਸੀਂ ਸੋਚਦੇ ਹੁੰਦੇ ਹਾਂ ਵੀ ਆਪਾਂ ਤਾਂ ਫਿਰ ਵੀ ਆਪਦੇ ਘਰੇ ਬੈਠੇ ਹਾਂ ਨਾ, ਵੀ ਜਿਹੜੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆਏਗਾ ਵੀ ਉਹਨਾਂ ਦੇ ਕੀ ਹਾਲਾਤ ਹੋਣਗੇ। ਬਾਕੀ ਹਾਲਾਤ ਹੁਣ ਸਾਡੇ ਅੱਜ ਜਿਹੜੇ ਹਾਲਾਤ ਨੇਗੇ, ਸਾਨੂੰ ਥੋੜ੍ਹਾ ਸਕੂਨ ਹੈਗਾ ਵੀ ਚਲੋ ਸਾਨੂੰ ਬਾਈ ਨੇ ਇੰਨੀ ਸਪੋਰਟ ਕੀਤੀ, ਹੁਣ ਸਾਡਾ ਘਰ ਵੀ ਬਣ ਜੂਗਾ ਤੇ ਅੱਗੇ ਵੀ ਅਸੀਂ ਆਪਣਾ ਆਪਦੀ ਵੀ ਜਿਹੜੀ ਕਬੱਡੀ ਦੀ ਗੇਮ ਹੈ ਅੱਗੇ ਵੀ ਵਧੀਆ ਤਰੀਕੇ ਨਾਲ ਲੈ ਕੇ ਜਾਵਾਂਗੇ।
ਜਸ ਸ਼ਰਮਾ ਜੀ।
ਵੀਰੇ, ਅਹ, ਸੋਚਿਆ ਸੀ ਕਦੇ ਮਦਦ ਕਰਨ ਦੇ ਲਈ ਪੰਜਾਬੀ ਕਲਾਕਾਰ ਜਾਂ ਹੋਰ ਇਹੋ ਜਿਹੇ ਲੋਕ ਆਉਣਗੇ, ਤਾਂ ਕਿਵੇਂ ਲੱਗ ਰਿਹਾ ਅੱਜ ਪਰਿਵਾਰ ਦੇ ਹਾਲਾਤ ਬਦਲ ਚੁੱਕੇ ਨੇ ਇੱਕ ਮਦਦ ਦੇ ਨਾਲ, ਕੀ ਕਹੋਗੇ?
ਪਹਿਲਾਂ ਤਾਂ ਵੀਰੇ ਵੱਡੇ ਬਾਈ ਦੇ ਮਨਕੀਰਤ ਔਲਖ ਦਾ ਧੰਨਵਾਦ ਹੈ ਨਾ, ਸਾਡੀ ਇੰਨੀ ਸਪੋਰਟ ਕੀਤੀ ਉਹਨਾਂ ਉਹਨਾਂ ਨੇ। ਕਦੇ ਸੋਚਿਆ ਵੀ ਨਹੀਂ ਸੀ ਵੀਰੇ ਵੀ ਸਾਡੇ ਘਰ ਆਉਣਗੇ, ਸਿਰਫ ਇਕੱਲੇ ਫੋਨਾਂ 'ਤੇ ਹੀ ਦੇਖਦੇ ਸੀ ਉਹਨਾਂ ਨੂੰ। ਤੇ ਉਹਨਾਂ ਨੇ ਸਾਡੀ ਵੀਡੀਓ ਦੇਖੀ ਬਈ, ਵੀਡੀਓ ਦੇਖਣ ਤੋਂ ਬਾਅਦ ਸਾਡੇ ਘਰ ਆਏ ਤੇ ਪੰਜ ਲੱਖ ਰੁਪਈਆ ਦੇ ਕੇ ਗਏ ਸਾਡੇ ਘਰ ਵਾਸਤੇ, ਮੇਰੇ ਵਿਆਹ ਵਾਸਤੇ ਦੇ ਕੇ ਗਏ ਵੀਰੇ। ਤੇ ਸਕਾਰਪੀਓ ਗੱਡੀ ਨਾਲ ਸਨਮਾਨ ਬੋਲੇ ਵੀਰੇ ਉਹਨਾਂ ਦਾ, ਉਹਨਾਂ ਨੇ। ਧੰਨਵਾਦ ਬਈ ਉਹਨਾਂ ਦਾ।
ਹੁਣ ਕੀ ਕਰਨਾ ਚਾਹੁੰਦੇ ਜ਼ਿੰਦਗੀ ਦੇ ਵਿੱਚ, ਕੀ ਏਮ ਹੈ ਹੁਣ?
ਜ਼ਿੰਦਗੀ 'ਚ ਵੀਰੇ ਬਸ ਇੱਕੋ ਹੀ ਏਮ ਹੈ ਜੀ ਵੀ ਵਧੀਆ ਪਲੇਅਰ ਬਣ ਕੇ, ਠੀਕ ਹੈ, ਵੀ ਅੱਗੇ ਹੋਰ ਪਲੇਅਰਾਂ ਨੂੰ ਕੱਢੀਏ, ਵੀ ਜਿਹੜੇ ਪਿੰਡ ਦੇ ਪਲੇਅਰ ਕੁੜੀਆਂ ਨੇ, ਮੁੰਡੇ ਨੇ, ਛੋਟੇ ਨੇ, ਉਹਨਾਂ ਦੇ ਮਿਲ ਕੇ ਉਹਨਾਂ ਨੂੰ ਅੱਗੇ ਕਰੀਏ ਜੀ, ਵੀ ਪਿੰਡ ਦਾ ਨਾਂ ਹੋਰ ਰੋਸ਼ਨ ਹੋਵੇ।
ਸਿੰਘ ਹੈ ਸਰ।
ਅ, ਬੂਟਾ ਸਿੰਘ ਜੀ, ਅ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਘਰ ਡਿੱਗਿਆ ਇਸ ਪਰਿਵਾਰ ਦਾ, ਕੀ ਹਾਲਾਤ ਸੀਗੇ, ਮਨਕੀਰਤ ਔਲਖ ਆਇਆ ਸੀ, ਕੀ ਕਹਿਣਾ ਚਾਹੋਗੇ?
ਇਹ ਤੇ ਬਹੁਤ ਮਾੜੇ ਹਾਲਤ ਸੀ ਘਰ ਦੇ ਵਿਚਾਰਿਆਂ ਦੇ।
ਬਹੁਤ ਨਰਮ ਪਰਿਵਾਰ ਹੈਗਾ, ਰੱਬ ਨੇ ਇਹਨੇ ਵਧੀਆ ਸੁਣ ਲਈ। ਇਹਨੇ ਜਿੰਨੀ ਮਦਦ ਹੁੰਦੀ ਹੈ ਵੱਧ ਤੋਂ ਵੱਧ ਨਗਰ ਨੇ ਬਾਹਰਲੇ ਜਿੱਥੇ ਵੀ ਤੱਕ ਹੁੰਦੀ ਹੈ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਇਹਨਾਂ ਦਾ ਨਾਮ ਰੋਸ਼ਨ ਹੋਣਾ ਚਾਹੀਦਾ, ਕੁੜੀਆਂ ਖਿਡਾਰਨ ਨੇ ਵਿਚਾਰੀਆਂ।
ਅੱਛਾ, ਜਿਵੇਂ ਇਹ ਕਬੱਡੀ ਖੇਡਦੀਆਂ ਨੇ ਤਾਂ ਅੱਜ ਮਨਕੀਰਤ ਔਲਖ ਨੇ ਤਾਂ ਮਦਦ ਕਰਤੀ, ਹੋਰ ਵੀ ਪਰਿਵਾਰ ਨੇ, ਤਾਂ ਲੱਗਦਾ ਨਹੀਂ ਵੀ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਖੇਡਾਂ ਵਾਸਤੇ? ਕੀ ਕਹਿਣਾ?
ਨਹੀਂ ਚਾਹੀਦੇ, ਜੇ ਕੁੜੀਆਂ ਖੇਡਦੀਆਂ ਸੀ, ਚੰਗੀ ਸੋਚ ਸੀਗੀ ਤਾਂ ਇੱਥੇ ਤੱਕ ਇਹਨੇ ਬਾਜ ਪਹੁੰਚੀ, ਤਾਂ ਨਗਰ ਨੇ ਮਦਦ ਕਰੀ ਵੀ ਇਹਨੇ ਸੋਚ ਵੀ ਚੰਗੀ ਹੈ ਵਿਚਾਰੀਆਂ ਦੀ।
ਇਹਨਾਂ ਦਾ ਕਹਿਣਾ ਵੀ ਕੋਈ ਪਿੰਡ 'ਚ ਸਟੇਡੀਅਮ ਹੋਵੇ, ਕੋਈ ਕਿਸੇ ਤਰੀਕੇ ਦੀ ਮਤਲਬ ਕੈਂਪ ਵਗੈਰਾ ਲੱਗਣ ਜਾਂ ਕੱਪ ਹੋਣ, ਫਿਰ ਕੋਈ ਹੋਰ ਖਿਡਾਰੀ ਵੀ ਨਿਕਲ ਸਕਣ ਪਿੰਡ 'ਚ।
ਉਹ ਵੀ ਸਟੇਡੀਅਮ ਬਣਾਵਾਂਗੇ ਜੀ, ਕਿੰਨਾ ਵਾਹਣ ਸ਼ੋ ਸਾਡਾ ਤਿਆਰ ਕਰਿਆ ਪਿਆ, ਭਰਤ ਪਈ ਵੀ ਹੈਗੀ, ਜੋ ਸਰਕਾਰ ਲਾਂਚ ਕਰੂਗੀ ਕਰਾ ਉਦੋਂ ਪਹਿਲਾਂ ਖੇਡਾਂ ਹੀ ਕਰਾ ਸਕਦੇ ਹੈਗੇ।